ਹਾਂਜੀ ਭੈਣ ਜੀ, ਕੀ ਵਾਰਦਾਤ ਹੋਈ ਹੈ ਰਾਤੀ ਚੋਰੀ ਦੀ, ਕਿਵੇਂ ਹੋਈ ਆ?
ਪਤਾ ਨਹੀਂ ਭਰਾਵਾ, ਸਵੇਰੇ ਆਏ ਆ ਤੇ ਸਾਡੇ ਤਾਲੇ ਖੁੱਲੇ ਸੀ।
ਕਿੱਥੇ ਗਏ ਸੀ ਤੁਸੀਂ?
ਅਸੀਂ ਆਪਣੀ ਵੱਡੀ ਕੁੜੀ ਕੋ ਕੁੱਲੀ ਗਏ ਦੇ ਸੀ।
ਅੱਛਾ, ਤਾਲੇ ਟੁੱਟੇ ਸੀ ਸਵੇਰੇ ਆ ਕੇ ਦੇਖੇ?
ਤਾਲੇ ਟੁੱਟੇ ਸੀ ਤੇ ਗੇਟ ਦਾ ਤਾਲਾ ਨਾਲ ਹੀ ਸੁੱਟੇ ਤੋੜ ਕੇ।
ਠੀਕ ਹੈ।
ਇਹ ਵਾਲਾ ਤਾਲਾ ਤੇ ਲੱਭਾ ਹੀ ਨਹੀਂ ਤੇ ਅੰਦਰ ਦਾ ਉਹਨਾਂ ਨੇ ਕੱਟ ਕੇ ਤੇ ਆ ਰੱਖੇ ਸੀ ਉੱਤੇ ਮੰਜੇ ਤੇ।
ਅੱਛਾ ਜੀ।
ਉਹ ਵਾਲਾ ਗਮਲਾ ਚੁੱਕ ਕੇ ਤੇ ਉਹ ਵੀ ਇੱਥੇ ਰੱਖਦਾ ਸੀ ਬੈਂਚ ਤੇ।
ਠੀਕ ਹੈ।
ਤੇ ਅੰਦਰੋਂ ਰਸੋਈ ਦਾ ਬੂਹਾ ਵੀ ਖੁੱਲਾ, ਇਹ ਬੂਹੇ ਵੀ ਸਾਰੇ ਖੁੱਲੇ, ਮਤਲਬ ਅੰਦਰ ਵੜੀ ਨਹੀਂ, ਬਾਹਰ ਦੇਖਦੇ ਪਤਾ ਲੱਗ ਗਿਆ ਵੀ ਮੰਦਰ ਵੀ ਖੁੱਲਾ, ਅੰਦਰੋਂ ਮੁੰਡੇ ਦੀ ਲੰਬਾਰੀ ਵੀ ਖੁੱਲੀ। ਸਾਨੂੰ ਤੇ ਇੰਨਾ ਵੀ ਮਤਲਬ ਡਰ ਜਿਹਾ ਪੈ ਗਿਆ ਕਿ ਹੁਣ ਸਾਨੂੰ ਅੰਦਰ ਜਾਣ ਦੀ ਹਿੰਮਤ ਨਹੀਂ ਪੈਣ ਦੀ।
ਤੇ ਲੈ ਕੇ ਕੀ ਕੀ ਕਿੰਨੇ ਕੁ ਸਮਾਨ ਨੂੰ ਹੱਥ ਫੇਰ ਗਏ?
ਐਲ ਡੀ ਲੈ ਗਏ, ਅੱਠ ਨੌ ਹਜ਼ਾਰ ਰੁਪਈਆ ਸੀ, ਪਾਲਟੀ ਤੋਂ ਆਏ ਸੀ ਕੱਲ, ਉਹ ਵੀ ਲੈ ਗਏ।
ਅੱਛਾ ਜੀ। ਅੱਛਾ ਜੀ। ਹਾਂਜੀ।
ਫਰਿੱਜ ਵਿੱਚ ਦੋ ਡੱਬੇ ਸੀ ਮਠਿਆਈ ਦੇ ਵੀ ਸਵੇਰੇ ਵੀ ਲੋਕਾਂ ਦੇ ਘਰ ਦੇਵਾਂਗੇ ਪਾਲਟੀ ਤੋਂ ਲੈ ਕੇ, ਉਹ ਵੀ ਲੈ ਗਏ।
ਠੀਕ ਹੈ ਜੀ।
ਲੂਣ ਦਾ ਨਹੀਂ ਪਰਤਾ ਕੇ ਢੱਕਣ ਥੱਲੇ ਸੁੱਟ ਗਏ ਦੇ ਸੀ।
ਅੱਛਾ ਜੀ।
ਮੁੰਡੇ ਦੇ ਵਿਆਹ ਦੀ ਚਿੱਪ ਸੀ ਐਲ ਡੀ ਵਿੱਚ, ਉਹ ਵੀ ਨਾਲ ਹੀ ਚਲ ਗਈ।
ਹਾਂਜੀ।
ਚਾਦਰਾਂ ਲੈ ਗਏ।
ਤੇ
ਚਾਦਰਾਂ ਲੈ ਗਏ ਬੈੱਡ ਉਹਦੇ ਚੋਂ ਕੱਢ ਕੇ ਟਰੰਕ ਵਿੱਚੋਂ।
ਅੱਛਾ ਜੀ, ਕੱਪੜੇ ਵੀ ਲੈ ਗਏ?
ਹਾਂ, ਮੰਦਰ ਆਹ ਮੰਦਰ ਚੋਂ ਹੀ ਅੱਠ ਨੌ ਹਜ਼ਾਰ ਰੁਪਇਆ ਵਿੱਚ ਥੋੜਾ ਮੰਦਰ ਦਾ ਪਿਆ, ਥੋੜਾ ਮੈਂ ਰੱਖੇ ਪੈਸੇ ਕੱਲ ਆਣ ਕੇ।
ਤੇ ਅੱਛਾ, ਜਿਹੜਾ ਤੁਹਾਡਾ ਘਰ ਦਾ ਮੰਦਰ ਉੱਥੋਂ ਲੈ ਗਏ।
ਹਾਂ ਹਾਂਜੀ
ਤੇ ਪਤਾ ਲੱਗਾ, ਜਾਣਕਾਰੀ ਮਿਲੀ ਹੈ ਕਿ ਵਕ- ਪਿੰਡ ਦੇ ਪੰਜ ਛੇ ਘਰਾਂ ਦੇ ਵਿੱਚ ਰਾਤ ਫਿਰ ਗਏ ਚੋਰ।
ਹਾਂਜੀ।
ਕਿੰਨੇ ਕੁ ਘਰਾਂ 'ਚ ਫਿਰੇ ਨੇ?
ਪੰਜ ਛੇ ਘਰ ਹੈਗੇ।
ਹੋ ਹੋਰਨਾਂ ਘਰਾਂ 'ਚ ਵੀ ਨੁਕਸਾਨ ਹੋਇਆ ਕੋਈ?
ਹਾਂਜੀ।
ਹਾਂਜੀ, ਕੀ ਨੁਕਸਾਨ ਹੋਇਆ ਭੈਣ ਜੀ?
ਉਹਨਾਂ ਦੇ ਘਰੋਂ ਵੀ ਆਹੀ ਫਰੋਲ ਫਰਾਲੀ ਕੀਤੀ ਆ ਤੇ ਆਹ ਨਾਲ ਸਾਡਾ ਮਤਲਬ ਕਿ ਜਠਾਣੀ ਜਠਾਣੀ ਦਾ ਘਰ ਹੈ। ਤੇ ਅਸੀਂ ਜਦੋਂ ਸਵੇਰੇ ਅਸੀਂ ਇੱਧਰ ਆਏ ਆ ਗਲੀ ਵਿੱਚ ਜਦੋਂ ਰੌਲਾ ਪਿਆ ਆ ਤੇ ਆਪਾਂ ਜਦੋਂ ਆਣ ਕੇ ਦੇਖਿਆ ਤੇ ਅਸੀਂ ਨਾ ਸਾਹਮਣੇ ਸਾਡੇ ਉਹ ਜਠਾਣੀ ਦਾ ਘਰ ਆ, ਉੱਧਰ ਮਾਰਿਆ ਤੇ ਉੱਧਰ ਨਾ ਜੰਦਰਾ ਲੱਗੇ ਦਾ।
ਹਾਂਜੀ। ਹਾਂਜੀ।
ਅਚਾਨਕ ਹੀ ਜਦੋਂ ਆਪਾਂ ਲਾਗੇ ਜਾ ਕੇ ਦੇਖਿਆ ਤੇ ਉਹ ਵੀ ਜੰਦਰਾ ਨਾ ਟੁੱਟੇ ਦਾ ਸੀ।
ਅੱਛਾ ਜੀ।
ਆਪਾਂ ਫਿਰ ਉਹਨਾਂ ਦਰਵਾਜ਼ਾ ਨਹੀਂ ਖੋਲਿਆ, ਫਿਰ ਪੁਲਿਸ ਆਈ ਆ, ਆਪਾਂ ਪੁਲਿਸ ਨੂੰ ਨਾਲ ਲੈ ਕੇ ਅੰਦਰ ਗਏ ਆ। ਜਦੋਂ ਆਪਾਂ ਦੇਖਿਆ ਤੇ ਅੰਦਰ ਉਹਨਾਂ ਦੋਨੇ ਅਲਮਾਰੀਆਂ ਖੁੱਲੀਆਂ ਪਈਆਂ ਸੀ।
ਠੀਕ ਹੈ।
ਪਰ ਉਹ ਨਾ ਸਾਡੀ ਜਠਾਣੀ ਘਰ ਨਹੀਂ ਹੈਗੀ, ਉਹਦਾ ਆਪਰੇਸ਼ਨ ਹੋਏ ਦਾ, ਉਹ ਆਪਣੀ ਕੁੜੀ ਕੋਲ ਹੈ। ਹੁਣ ਸਾਨੂੰ ਨਹੀਂ ਪਤਾ ਵੀ ਉਹਨਾਂ ਦੀ ਅਲਮਾਰੀ 'ਚ ਕੀ ਹੈ ਹੀ ਕੀ ਨਹੀਂ ਹੈਗਾ।
ਨਹੀਂ, ਮੈਂ ਪੁੱਛਿਆ, ਕਹਿੰਦੀ ਕੋਈ ਸਮਾਨ ਨਹੀਂ ਹੈਗਾ।
ਤੇ ਵੀ ਆਪਾਂ ਨੀ ਕੋਈ ਵਿੰਦਰਾ ਗੱਲ ਕੀਤੀ ਤੇ ਹੁਣ ਉਹਨਾਂ ਨੂੰ ਇੰਨੀ ਗੱਲ ਦੱਸੀ ਆ ਤੇ ਉਹਨਾਂ ਨੇ ਕਹਿੰਦੇ ਵੀ ਕੋਈ ਤੁਸੀਂ ਬਾਹਰੋਂ ਜੰਦਰਾ ਮਾਰ ਦਿਓ ਤੇ ਆਪਾਂ ਇੱਕ ਦੋ ਦਿਨ 'ਚ ਘਰ ਆਣ ਕੇ ਤੇ ਦੇਖਣੇ ਆ।
ਅੱਛਾ ਜੀ।
ਬਸ ਸਾਨੂੰ ਇੰਨਾ।
ਕੁੱਲ ਮਿਲਾ ਕੇ ਇਹਨਾਂ ਵਾਰਦਾਤਾਂ ਨੂੰ ਲੈ ਕੇ ਪਿੰਡ 'ਚ ਡਰ ਦਾ ਜਾਂ ਮਾਹੌਲ ਹੈ, ਤੇ ਕੀ ਮੰਗ ਕੀ ਕਰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਹੈਗਾ ਡਰ। ਮੰਗ ਇਹੀ ਕਰਨੇ ਆ ਵੀ ਕੁਛ ਨਾ ਕੁਛ ਇਹਨਾਂ ਨੂੰ ਫੜਨਾ ਚਾਹੀਦਾ। ਕੱਲ ਨੂੰ ਬੱਚੇ ਵੀ ਨਹੀਂ ਸੇਫ ਹੈਗੇ, ਛੋਟੇ ਛੋਟੇ ਬੱਚੇ ਵੀ ਚੁੱਕਦੇ ਪਏ ਨਾ ਇਹ।
ਠੀਕ ਹੈ ਜੀ। ਹਾਂਜੀ।
ਤੇ ਇਹਦਾ ਇਹ ਕਿ ਪੁਲਿਸ ਨੂੰ ਚਾਹੀਦਾ ਹੈ ਕਿ ਕੁਛ ਤੋਂ ਕੁਛ ਪਿੰਡ ਪਿੰਡਾਂ ਦਾ ਇੰਤਜ਼ਾਮ ਕੀਤਾ ਜਾਏ, ਇਹ ਗੈਂਗ ਫੜੀ ਜਾਏ ਬਸ।
ਠੀਕ ਹੈ ਜੀ, ਧੰਨਵਾਦ।
ਸਾਡੀ ਤੇ ਇਹੀ ਬੇਨਤੀ ਹੈ। ਹਾਂਜੀ।
ਹੁਣ ਰਾਤ ਬਰਾਤੇ ਕੋਈ ਬੰਦਾ।
ਅ- ਹਾਂਜੀ, ਵਾਰਦਾਤ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਬਾਤ ਅਸੀਂ ਸਰ ਬੈਠੇ ਹੋਏ ਸੀ ਇੱਥੇ ਦੋਨੇ ਜਣੇ ਤੇ ਇੱਧਰੋਂ ਮੋਟਰਸਾਈਕਲ ਤੇ ਆਏ ਦੋ ਜਣੇ ਸਵਾ ਕੁ ਤਿੰਨ ਵਜੇ ਤੇ ਆਂਦੇ ਸਾਡੇ ਲਾਗੇ ਮੋਟਰਸਾਈਕਲ ਖੜਾ ਕੀਤਾ ਉਹਨਾਂ ਨੇ, ਗ- ਗੰਨ ਕੱਢੀ ਤੇ ਸਾਡੇ ਤੇ ਰੱਖਤੀ ਤੇ ਮੈਨੂੰ ਕਹਿੰਦਾ ਜਿੰਨਾ ਕੈਸ਼ ਆਇਆ ਕੱਢ ਦੇ।
ਜੀ। ਠੀਕ ਹੈ। ਠੀਕ ਹੈ। ਅੱਛਾ ਜੀ।
ਮੈਂ ਕੈਸ਼ ਕੱਢ ਕੇ ਦੇਤਾ ਜੀ।
ਨਹੀਂ, ਮੋਟਰਸਾਈਕਲ ਤੇ ਜਿਹੜੇ ਸਵਾਰ ਸੀ, ਕਿੱਦਾਂ ਦਾ ਹੁਲੀਆ ਕਿਵੇਂ ਸੀ ਉਹਨਾਂ ਦਾ?
ਹੁਲੀਆ ਕੋਈ ਨਹੀਂ, ਉਹਨਾਂ ਮੂੰਹ ਵੱਲ ਭਿੱਟਦੇ ਸੀ ਸਰ ਸਾਰੇ।
ਮੂੰਹ ਲਪੇਟੇ ਸੀ?
ਹਾਂਜੀ, ਮੋਨੇ ਸੀ ਦੋਨੋਂ ਸਰ।
ਸਰਦਾਰ ਸੀ ਕਿ ਮੋਨੇ? ਠੀਕ ਹੈ। ਕਿੰਨਾ ਕੈਸ਼ ਲੈ ਗਏ?
ਕੈਸ਼ ਪੰਦਰਾਂ ਹਜ਼ਾਰ ਰੁਪਏ ਲੈ ਗਏ ਜੀ।
ਠੀਕ ਹੈ। ਤਿੰਨ ਵਜੇ ਦੀ ਦਿਨ ਦਿਨ ਦਿਹਾੜੇ ਸਵਾ ਤਿੰਨ ਵਜੇ ਦੀ
ਸਵਾ ਕੁ ਤਿੰਨ ਵਜੇ, ਹਾਂਜੀ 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 ਤੇ ਇੱਧਰ ਨਡਾਲੇ ਵੱਲ ਨੂੰ ਚਲ ਗਏ।
ਨਡਾਲੇ ਵੱਲ ਨੂੰ ਚਲੇ ਗਏ।
ਹਾਂਜੀ।
ਨਡਾਲੇ ਸਾਈਡ ਤੇ ਵੀ ਕਾਫੀ ਵਾਰਦਾਤਾਂ ਕਰਕੇ ਗਏ ਨੇ।
ਹਾਂ, ਚਰਚਾ ਹੁੰਦੀ ਹੈ, ਲੇਕਿਨ ਅਸੀਂ ਇੰਟਰਸਟਿੰਗ ਕਿਉਂਕਿ ਸਾਡਾ ਖੁਦ ਰੰਗ ਉੱਡਿਆ ਹੋਇਆ, ਟੈਨਸ਼ਨ 'ਚ ਬਹੁਤ ਆਈ ਅੱਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਹੋ?
ਮੈਂ ਕਰਦਾ ਬਸ ਬੰਦੇ ਫੜੇ ਜਾਂਦੇ ਆ, ਇਨਸਾਫ ਹੋਇਆ ਸਾਡੇ ਨਾਲ।
ਤੇ ਪੁਰਾਣਾ ਸ਼ਾਲਾ ਥਾਣੇ ਨੂੰ ਸ਼ਿਕਾਇਤ ਦਿੱਤੀ ਗਈ?
ਹਾਂਜੀ, ਕੱਲ੍ਹ ਕੱਲ੍ਹ ਹੀ ਦਿੱਤੀ, ਇਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕਰਤੀ ਜੀ।
ਠੀਕ ਹੈ, ਮੌਕਾ ਦੇਖ ਕੇ ਗਈ ਪੁਲਿਸ?
ਹਾਂਜੀ, ਮੌਕਾ ਦੇਖ ਕੇ ਗਈ।
ਠੀਕ ਹੈ ਜੀ, ਧੰਨਵਾਦ।